ਕੋਈ ਦੁੱਖ ਆ ਜਾਏ ਅਸੀਂ ਰੋ ਸਕਦੇ ਹਾਂ, ਪਰ ਦੁੱਖ ਨੂੰ ਦੂਰ ਤੇ ਨਹੀਂ ਨਾ ਕਰ ਸਕਦੇ। ਸਿਆਣੇ ਕਹਿੰਦੇ ਆ ਜੇ ਦੁੱਖ ਦਾ ਉਪਾਅ ਕਰੋ, ਜੇ ਨਹੀਂ ਹੁੰਦਾ ਫਿਰ ਅਰਦਾਸ ਕਰੋ, ਅਰਦਾਸ ਕਰ ਲਓ। ਪਰ ਰੋਣਾ, ਝੂਰੀ ਜਾਣਾ, ਬਾਰ-ਬਾਰ ਚਿੰਤਾਗ੍ਰਸਤ ਹੋ ਜਾਣਾ ਸਮੱਸਿਆ ਦਾ ਹੱਲ ਨਹੀਂ ਹੁੰਦਾ। ਇਹਨੂੰ ਕਹਿੰਦੇ ਨੇ ਸੰਸਾ। ਪਰ ਜੇ ਗੁਰੂ ਕਿਰਪਾ ਕਰਦੇ ਨੇ ਸੰਸੇ ਵੀ ਟੁੱਟ ਜਾਂਦੇ ਨੇ। ਕੋਈ ਵੀ ਸੰਸਾ ਹੋਵੇ ਨਾ, ਭਰਮ ਹੋਵੇ, ਚਿੰਤਾ ਹੋਵੇ, ਉਹ ਗੁਰੂ ਦੀ ਕਿਰਪਾ ਨਾਲ ਖਤਮ ਹੋ ਜਾਂਦੀ ਹੈ। ਜੋ ਗੁਰਦੇਉ ਤਾਂ ਜਮ ਤੇ ਛੂਟੈ। ਜਮ ਸ਼ਬਦ ਨੂੰ ਥੋੜਾ ਧਿਆਨ ਨਾਲ ਸਮਝਿਓ। ਵੈਸੇ ਇਹਦਾ ਅਰਥ ਕੀਤਾ ਜਾਂਦਾ ਹੈ ਜਮਦੂਤ, ਚਲੋ ਉਹ ਵੀ ਹੁੰਦਾ ਹੈ। ਜਾਂ ਅਸੀਂ ਮੰਨਦੇ ਹਾਂ ਵੀ ਜਿਹੜੇ ਅਸੀਂ ਅੱਜ ਕੱਲ੍ਹ ਕਈ ਵਾਰੀ ਟੀਵੀਆਂ 'ਚ ਵੇਖੇ ਹੋਏ ਨੇ ਵੀ ਵੱਡੇ ਵੱਡੇ ਭੈੜੀ ਜਿਹੀ ਸ਼ਕਲ ਵਾਲੇ ਇਨਸਾਨ ਜਿਹੜੇ ਜਮ ਜਾਂ ਜਮਦੂਤ ਹੁੰਦੇ ਨੇ, ਜਿਹੜੇ ਬੰਦੇ ਦੇ ਸਾਹ ਵੀ ਕੱਢਦੇ ਨੇ ਜਾਂ ਬੰਦੇ ਨੂੰ ਲੈ ਕੇ ਜਾਂਦੇ ਨੇ ਧਰਮਰਾਜ ਦੀ ਕਚਹਿਰੀ 'ਚ। ਅਸਲ 'ਚ ਦੋ ਵਰਡ ਨੇ, ਦੋ ਅੱਖਰ ਨੇ, ਜੱਜਾ ਤੇ ਮ ਅਕਸ਼ਰ ਹੈ, ਜ ਤੇ ਮ। ਇਹ ਬਣਿਆ ਕਿੱਥੋਂ ਹੈ? ਜੱਜੇ ਤੋਂ ਹੁੰਦਾ ਜਨਮ, ਮ ਤੋਂ ਹੁੰਦਾ ਮਰਨ। ਜਨਮ ਮਰਨ ਜਾਂ ਮ। ਬੰਦਾ ਫਸਿਆ ਹੋਇਆ ਜਨਮ ਮਰਨ ਦੇ ਵਿੱਚ। ਜਨਮ ਮਰਨ ਹੀ ਜਮ ਹੈ, ਕਿਉਂਕਿ ਬਾਰ-ਬਾਰ ਚੁੰਬੜ ਰਿਹਾ ਹੈ, ਬਾਰ-ਬਾਰ ਜਨਮ ਮਰਨ ਹੋ ਰਿਹਾ ਨਾ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਹੁਣ ਇੱਥੇ ਇੱਕ ਗੱਲ ਹੋਰ ਸਮਝ ਆ ਰਹੀ ਹੈ। ਮਹਾਰਾਜ ਕਹਿੰਦੇ ਜਿਹੜਾ ਬਾਰ-ਬਾਰ ਦਾ ਜਨਮ ਹੈ ਨਾ, ਇਹ ਬੜੀ ਵੱਡੀ ਸਜ਼ਾ ਲੱਗੀ ਹੋਈ ਹੈ। ਆਖੋ ਸਤਨਾਮ ਸ਼੍ਰੀ, ਕੀ ਹੈ ਇਹ ਜੀ ਸਜ਼ਾ? ਕਹਿੰਦੇ ਤੂੰ ਖੁਸ਼ੀ ਨਾ ਮਨਾ, ਤੈਨੂੰ ਫੇਰ ਜੇਲ੍ਹ ਵਿੱਚ ਸੁੱਟ ਦਿੱਤਾ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਤੇ ਕੀ ਹੈ? ਬਹੁਤ ਸਜਾਏ ਪਿਆ ਦੇਸ਼ ਲੰਮੈ। ਬੜੀ ਲੰਮੀ ਸਜ਼ਾ ਮਿਲ ਗਈ ਤੈਨੂੰ, ਤੇਰਾ ਛੁਟਕਾਰਾ ਹੀ ਨਹੀਂ ਹੋ ਰਿਹਾ, ਬਾਰ-ਬਾਰ ਜੇਲ੍ਹ ਚ ਆ ਰਿਹਾ। ਛੁਟਕਾਰਾ ਹੋ ਜਾਂਦਾ, ਫੇਰ ਗੁਨਾਹ ਕਰਦਾ, ਫੇਰ ਆ ਜਾਂਦਾ, ਫੇਰ ਉਹ ਛੱਡਦੇ ਨੇ, ਫੇਰ ਗੁਨਾਹ ਕਰਦਾ, ਫੇਰ ਜੇਲ੍ਹ ਚ ਆ ਜਾਂਦਾ। ਛੁਟਕਾਰਾ ਕਿੱਥੇ ਹੋਇਆ ਫਿਰ? ਹੁਣ ਕਹਿੰਦੇ ਜਾਂ ਫਿਰ ਬੰਦਾ ਸੋਚਦਾ ਵੀ ਜੰਮ ਤੋਂ ਕਿਵੇਂ ਬਚੀਏ, ਜਨਮ ਮਰਨ ਤੋਂ ਕਿਵੇਂ ਬਚੀਏ, ਇਹੀ ਜੰਮ ਬਣ ਕੇ ਚੁੰਬੜਿਆ ਨਾ। ਇਹ ਗੁਰਬਾਣੀ ਦੀ ਫਿਲਾਸਫੀ ਹੈ। ਮੈਂ ਹੋਰ ਇੱਕ ਸ਼ਬਦ ਨਾਲ ਸਾਂਝਾ ਕਰਦੇ ਹਾਂ। ਆਪਾਂ ਕਹਿੰਦੇ ਹਾਂ ਮੁਕਤੀ ਮਿਲ ਜਾਏ, ਬੰਦਾ ਮਰ ਕੇ ਮੁਕਤੀ ਭਾਲਦਾ ਹੈ। ਜਿਉਂਦੇ ਜੀ ਅਰਦਾਸ ਕਰਦੇ ਹਾਂ, ਫਿਰ ਮਰਨ ਤੋਂ ਬਾਅਦ ਵੀ ਅਰਦਾਸ ਹੁੰਦੀ ਹੈ। ਅੰਤਿਮ ਅਰਦਾਸ ਕਹਿੰਦੇ ਵੀ ਮੁਕਤੀ ਹੋ ਜਾਏ। ਪੁਰਾਣੇ ਸਮਿਆਂ 'ਚ ਕਿਹਾ ਜਾਂਦਾ ਸੀ, ਜਿਹਨੂੰ ਗਤਿਆ ਕਰਾਉਣੀ ਵੀ ਕਹਿੰਦੇ ਸਨ। ਗਿਆ ਦੀ ਧਰਤੀ ਤੇ ਚਲੇ ਜਾਂਦੇ ਨੇ, ਕੋਈ ਕਿਤੇ ਪਿੰਡ ਤਾਰਦਾ ਹੈ, ਭਾਵ ਸੀ ਵੀ ਮੁਕਤੀ ਮਿਲ ਜਾਏ। ਗੁਰੂ ਘਰ ਨੇ ਇੱਕ ਗੱਲ ਆਖੀ ਹੈ ਵੀ ਜਿਹੜਾ ਕੱਟਿਆ ਜਾਏਗਾ ਨਾ, ਉਹ ਇਕੱਠਾ ਹੀ ਕੱਟਿਆ ਜਾਏਗਾ। ਮੌਤ ਤੇ ਦੁੱਖ ਹੈ, ਪਰ ਕਹਿੰਦੇ ਜਨਮ ਵੀ ਦੁੱਖ ਹੈ। ਆਪਾਂ ਜਨਮ ਨੂੰ ਸੁੱਖ ਮੰਨਦੇ ਹਾਂ ਜਾਂ ਖੁਸ਼ੀ ਮੰਨਦੇ ਹਾਂ ਨਾ, ਕਿਉਂਕਿ ਸਾਡੀ ਸੰਸਾਰੀ ਸੋਚ ਵੱਖਰੀ ਹੈ, ਗੁਰੂ ਸਾਹਿਬ ਦਾ ਨਜ਼ਰੀਆ ਤੇ ਸੋਚ ਵੱਖਰਾ ਹੈ।
ਕਿਸੇ ਨੇ ਪੁੱਛਿਆ ਵੀ ਬੰਦਾ ਮਰਦਾ ਕਿਉਂ ਹੈ, ਮਰਦਾ ਕਿਉਂ ਹੈ? ਪੰਜ ਸੱਤ ਬੰਦੇ ਖੜ੍ਹੇ ਸਨ, ਉਹਨਾਂ ਨੇ ਆਪੋ ਆਪਣੀ ਸੋਚ ਮੁਤਾਬਿਕ ਉੱਤਰ ਦਿੱਤਾ ਵੀ ਸਾਹ ਪੂਰੇ ਹੋ ਗਏ ਜੀ ਤਾਂ ਮਰ ਗਿਆ, ਰੋਗ ਲੱਗ ਗਿਆ ਤਾਂ ਮਰ ਗਿਆ, ਐਕਸੀਡੈਂਟ ਹੋ ਗਿਆ ਤਾਂ ਮਰ ਗਿਆ, ਟਾਈਮ ਪੂਰਾ ਹੋ ਗਿਆ ਤਾਂ ਮਰ ਗਿਆ, ਰੱਬ ਦਾ ਹੁਕਮ ਆ ਗਿਆ ਤਾਂ ਮਰ ਗਿਆ। ਉਹ ਕਹਿੰਦਾ ਵੀ ਨਹੀਂ, ਇਹ ਕਾਰਨ ਨਹੀਂ ਹਨ। ਇਹ ਕਿਉਂ ਮਰਿਆ ਹੈ? ਮਰਿਆ ਕਿਉਂ, ਕਿਉਂ ਮਰਨਾ ਪਿਆ? ਉਹ ਕਹਿੰਦੇ ਵੀ ਨਹੀਂ ਪਤਾ। ਕਹਿੰਦੇ ਵੀ ਤੁਸੀਂ ਦੱਸੋ। ਕਹਿੰਦੇ ਤਾਂ ਮਰਿਆ ਕਿਉਂਕਿ ਜੰਮਿਆ ਸੀ। ਇਹ ਜੰਮਿਆ ਤਾਂ ਮਰਿਆ ਨਾ, ਜਿਹੜਾ ਜੰਮਿਆ ਹੀ ਨਹੀਂ ਉਹ ਮਰਿਆ ਵੀ ਨਹੀਂ। ਮਰੇਗਾ ਤੇ ਉਹ ਜਿਹੜਾ ਜੰਮੇਗਾ, ਮਿਟੇਗਾ ਉਹ ਜੋ ਬਣੇਗਾ, ਡੁੱਬੇਗਾ ਉਹ ਜੋ ਪਾਣੀ ਦੇ ਵਿੱਚ ਜਾਏਗਾ। ਜਿਹੜਾ ਪਾਣੀ 'ਚ ਗਿਆ ਹੀ ਨਹੀਂ ਉਹਨੇ ਡੁੱਬਣਾ ਵੀ ਕਿੱਥੋਂ ਹੈ? ਕਹਿੰਦੇ ਹਰ ਮੌਤ ਜਨਮ ਕਰਕੇ ਆਉਂਦੀ ਹੈ, ਜਿਹਦਾ ਜਨਮ ਨਹੀਂ ਉਹਦਾ ਮਰਨ ਵੀ ਨਹੀਂ। ਜੇ ਮੌਤ ਦੁੱਖ ਹੈ ਤੇ ਸਪਸ਼ਟ ਹੈ ਵੀ ਇਹਦੀ ਸ਼ੁਰੂਆਤ ਜਨਮ ਤੋਂ ਹੋਈ ਹੈ। ਮੌਤ ਦੁੱਖ ਹੈ ਨਾ, ਮੌਤ ਤੇ ਆਪਾਂ ਦੁੱਖ ਹੀ ਮਨਾਉਂਦੇ ਹਾਂ, ਪਰ ਜਿਹਦੀ ਮੌਤ ਦਾ ਦੁੱਖ ਨਹੀਂ ਮਨਾਇਆ ਗਿਆ ਤਾਂ ਸਪਸ਼ਟ ਹੈ ਵੀ ਉਹ ਹਲੇ ਜਨਮ 'ਚ ਆਇਆ ਹੀ ਨਹੀਂ, ਇਸ ਕਰਕੇ ਉਹਦੀ ਮੌਤ ਦਾ ਦੁੱਖ ਵੀ ਨਹੀਂ। ਗੁਰੂ ਸਾਹਿਬ ਨੇ ਫਿਰ ਇਹਨੂੰ ਕਿਹਾ ਵੀ ਮਰਨ ਦੁੱਖ ਨਹੀਂ, ਅਸਲ 'ਚ ਜਨਮ ਵੀ ਦੁੱਖ ਹੈ। ਹੁਣ ਤੁਸੀਂ ਕੀ ਪੜ੍ਹਦੇ ਹੋ? ਰੋਜ਼ ਪੜ੍ਹਦੇ ਹੋ, ਬਾਰ-ਬਾਰ ਪੜ੍ਹਦੇ ਆ। ਜਦੋਂ ਹੁਕਮਨਾਮਾ ਸਾਹਿਬ ਲਿਆ ਜਾਂਦਾ ਖਾਸ ਤੌਰ ਤੇ ਉਦੋਂ ਭੱਟ ਸਾਹਿਬਾਨ ਦੇ ਸਵਈਏ ਆਪਾਂ ਕੱਲ੍ਹ ਮੰਗਲ ਦੇ ਰੂਪ 'ਚ ਪੜ੍ਹਿਆ ਸਾਰੇ। ਸੋ ਕਹੋ ਟੱਲ ਗੁਰ ਸੇਵੀਐ, ਟੱਲ ਭੱਟ ਨੇ, ਭੱਟ ਟੱਲ ਜੀ ਕਹਿ ਰਹੇ ਨੇ। ਅਹਨਿਸ ਸਹਿਜ ਸੁਭਾਏ। ਹੁਣ ਅਗਲੀ ਪੰਕਤੀ ਧਿਆਨ ਨਾਲ ਪੜ੍ਹਿਓ, ਦਰਸ਼ਨ ਪਰਸਿਐ ਗੁਰੂ ਕੈ। ਹੁਣ ਇਹਨੂੰ ਇਕੱਠਾ ਰੱਖੋ, ਜਨਮ ਮਰਨ ਦੁੱਖ ਜਾਏ। ਕਹਿੰਦੇ ਕੀ ਹੈ? ਜਨਮ ਮਰਨ ਦੁੱਖ, ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ, ਆਹ ਹੈ ਜਮ ਤੇ ਛੂਟੈ। ਜਨਮ ਤੇ ਮਰਨ ਦਾ ਦੁੱਖ ਕਿਵੇਂ ਜਾਏਗਾ? ਜਦੋਂ ਬੰਦੇ ਨੂੰ ਗੁਰੂ ਦੇ ਦਰਸ਼ਨ ਹੋ ਜਾਣਗੇ। ਕਹਿੰਦੇ ਦਰਸ਼ਨ ਕਰ, ਤੇਰਾ ਜਨਮ ਮਰਨ ਮਿਟ ਜਾਏਗਾ, ਜਮਾਂ ਤੋਂ ਛੁਟਕਾਰਾ ਹੋ ਜਾਏਗਾ। ਕਿਉਂਕਿ ਜਮ ਵੀ ਉਹਨੂੰ ਲੈਂਦਾ ਆਉਂਦੇ ਆ ਨਾ ਜਿਹੜਾ ਜੰਮਿਆ ਸੀ, ਮਰੇ ਹੋਏ ਜਿਹੜਾ ਜੰਮਿਆ ਹੀ ਨਹੀਂ ਉਹਨੂੰ ਜੰਮ ਨੇ ਵੀ ਕੀ ਕਰਨਾ ਆਉਣਾ ਉੱਥੇ, ਉੱਥੇ ਜੰਮ ਵੀ ਨਹੀਂ ਲੈਣ ਆਉਂਦੇ। ਤੋ ਜਨਮ ਮਰਨ ਇਕੱਠੇ ਹੀ ਚੱਲਣਗੇ। ਇਹਦਾ ਅਰਥ ਹੈ ਵੀ ਗੁਰੂ ਸਾਹਿਬ ਇਹ ਕਹਿ ਰਹੇ ਨੇ ਇਹਨੂੰ ਵੱਖ-ਵੱਖ ਨਾ ਮੰਨੋ, ਇੱਕੋ ਹੀ ਸਿੱਕੇ ਦੇ ਦੋ ਪਾਸੇ ਨੇ, ਬਸ ਗੱਲ ਇੰਨੀ ਹੈ। ਇਸ ਕਰਕੇ ਗੁਰੂ ਕਿਆਂ ਨੇ ਨਾ ਤੇ ਜਨਮ ਦੀਆਂ ਬਹੁਤੀਆਂ ਖੁਸ਼ੀਆਂ ਮਨਾਈਆਂ ਤੇ ਨਾ ਮੌਤ ਦਾ ਬਹੁਤਾ ਵੱਡਾ ਸੋਗ ਮਨਾਇਆ, ਦੋਨਾਂ ਨੂੰ ਭਾਣਾ ਮੰਨਿਆ। ਆਪਾਂ ਦੇਖੋ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਆਪਾਂ ਕਹਿੰਦੇ ਚਲੋ ਮਾਲਕ ਦਾ ਭਾਣਾ, ਪਰ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਜਨਮ ਹੋਇਆ ਸੀ ਉਹ ਵੀ ਉਹਦਾ ਭਾਣਾ ਹੀ ਸੀ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ।
ਜੇ ਉਹਦਾ ਭਾਣਾ ਸੀ, ਉਹਦਾ ਹੁਕਮ ਸੀ, ਤਾਂ ਜਨਮ ਹੋਇਆ। ਭਾਣੇ ਤੋਂ ਬਿਨਾਂ ਜਨਮ ਵੀ ਨਹੀਂ ਤੇ ਭਾਣੇ ਤੋਂ ਬਿਨਾਂ ਮੌਤ ਵੀ ਨਹੀਂ ਹੁੰਦੀ। ਦੋਨੇ ਭਾਣੇ ਨਾਲ ਜੁੜੇ। ਇਹਨੂੰ ਕਹਿੰਦੇ ਨੇ, ਕਹਿੰਦੇ ਭਾਣਾ ਮੰਨ ਲੈ, ਤੇਰੇ ਸੰਸੇ ਵੀ ਖਤਮ, ਤੇਰਾ ਜਮ ਦਾ ਭਰਮ ਵੀ ਮਿਟ ਜਾਏਗਾ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਏਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਤੂੰ ਆਸ ਇੱਕ ਤੇ ਰੱਖ, ਤੇਰੀ ਜਮਾਂ ਦੀ ਫਾਹੀ ਵੀ ਕੱਟ ਦੇਗਾ। ਤੂੰ ਤੇ ਆਸ ਹੀ ਥਾਂ ਥਾਂ ਤੇ ਰੱਖੀ ਹੋਈ ਹੈ। ਆਸ ਇੱਕ ਹੈ ਪਰ ਰੱਖੀ ਕਈ ਥਾਂ ਤੇ ਫਿਰਦਾ। ਕਿਉਂਕਿ ਬੰਦਾ ਬੜਾ ਚਲਾਕ ਹੈ, ਆਪਣੇ ਆਪ 'ਚ ਸਿਆਣਾ ਬਣਦਾ ਹੈ ਵੀ ਚਲੋ ਜੇ ਇੱਕ ਥਾਂ ਤੋਂ ਕੰਮ ਨਾ ਬਣਿਆ ਤਾਂ ਦੂਜੇ ਨਾਲ ਤੇ ਬਣਾ ਕੇ ਰੱਖੀਏ ਨਾ, ਦੂਜੇ ਥਾਂ ਤੇ ਨਹੀਂ ਬਣਿਆ ਤੀਜੇ ਨਾਲ ਬਣਾ ਕੇ ਰੱਖਾਂਗੇ, ਤੀਜੇ ਨਹੀਂ ਬਣਿਆ ਸ਼ਾਇਦ ਚੌਥੇ ਤੋਂ ਗੱਲ ਬਣ ਜਾਊ, ਬਣਦੀ ਕਿਸੇ ਪਾਸੇ ਵੀ ਨਹੀਂ। ਸਿਆਣੇ ਨੇ ਕਿਹਾ ਵੀ ਇੱਕ ਦੇ ਹੋ ਜਾਓ, ਇੱਕ ਪਾਸੇ ਲੱਗ ਜਾਓ, ਇੱਕ ਪਾਸੇ ਕਿਸੇ ਪਾਸੇ ਲੱਗ ਜਾਓ, ਇੱਕ ਪਾਸੇ ਤਾਂ ਲੱਗੋ ਨਾ। ਭਾਈ ਮੰਝ ਸਖੀ ਸਰਵਰੀਏ ਦੇ ਪੁਜਾਰੀ ਨੇ, ਸਖੀ ਸਰਵਰੀਆ ਸਮਝਦੇ ਆ, ਪੀਰ ਜਿਹੜੇ ਮਨਾਏ ਜਾਂਦੇ ਨੇ, ਵੀਰਵਾਰ ਵਾਲੇ ਪੀਰ। ਕਿਰਪਾ ਵਰਤੀ, ਭਾਗ ਫਲੀਭੂਤ ਹੋਏ, ਕੋਈ ਕਰਮ ਫਲੀਭੂਤ ਹੋ ਗਿਆ ਚੰਗਾ, ਭਾਗ ਜਾਗ ਗਏ। ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਇੱਕ ਦਿਨ ਸੰਗਤ ਵਿੱਚ ਬੈਠੇ ਆ, ਦੀਵਾਨ ਸੁਣਿਆ, ਕਥਾ ਕੀਰਤਨ, ਜੀਵਨ ਆਨੰਦ ਨਾਲ ਭਰ ਗਿਆ। ਅੱਜ ਮਨ ਨਾ ਕੀਤਾ ਜਾਣ ਨੂੰ, ਤੇ ਮਹਾਰਾਜ ਕੋਲ ਸਮਾਪਤੀ ਤੋਂ ਬਾਅਦ ਕਹਿਣ ਲੱਗੇ, ਸੱਚੇ ਪਾਤਸ਼ਾਹ ਕਿਰਪਾ ਕਰੋ ਆਪਣੇ ਸਿੱਖ ਨੂੰ ਸਿੱਖੀ ਦੀ ਦਾਤ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਗੁਰੂ ਸਾਹਿਬ ਨੇ ਕਿਹਾ, ਨਾਲ ਹੀ ਮੋੜਵਾਂ ਉੱਤਰ ਦਿੱਤਾ, ਕਹਿਣ ਲੱਗੇ ਭਾਈ ਮੰਝ ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਉਹ ਗੱਲ ਸਮਝ ਗਏ। ਇਹਦਾ ਭਾਵ ਸੀ, ਕਹਿੰਦੇ ਦੇਖ ਜਾਂ ਤੇ ਉਸ ਪਾਸੇ ਹੋ ਜਾ ਜਾਂ ਇਸ ਪਾਸੇ ਆ ਜਾ, ਇੱਕ ਪਾਸੇ ਲੱਗ, ਪਰ ਦੋ ਬੇੜੀਆਂ 'ਚ ਪੈਰ ਨਾ ਧਰ। ਭਾਵ ਕੀ ਸੀ, ਕਿਉਂਕਿ ਭਾਈ ਮੰਝ ਪਹਿਲੋਂ ਸਖੀ ਸਰਵਰੀ ਦੇ ਉਪਾਸ਼ਕ ਨੇ, ਵੀਰਵਾਰ ਨੂੰ ਘਰੇ ਰੋਟ ਚੜ੍ਹਦਾ ਹੈ, ਢੋਲ ਵੱਜਦਾ ਹੈ, ਘਰੇ ਕਬਰ ਬਣਾਈ ਹੋਈ ਹੈ। ਗੁਰੂ ਸਾਹਿਬ ਕਹਿੰਦੇ ਜਾਂ ਤੇ ਉਹਦਾ ਹੀ ਸਿੱਖ ਬਣ ਜਾ ਜਾਂ ਸਾਡਾ ਬਣ ਜਾ, ਪਰ ਇੱਕ ਦਾ ਬਣ ਜਾ। ਇਹ ਨਹੀਂ ਕਿਹਾ ਵੀ ਤੂੰ ਸਾਡਾ ਆ ਜਾ, ਨਾ। ਸਿੱਖੀ ਉੱਪਰ ਸਿੱਖੀ ਨਹੀਂ ਟਿਕਣ ਦਾ ਅਰਥ ਕੀ ਹੈ? ਤੇਰੇ ਮਨ 'ਚ ਪਹਿਲਾਂ ਕਿਸੇ ਹੋਰ ਦੀ ਸਿੱਖਿਆ ਹੈ, ਤੂੰ ਹਲੇ ਕਿਸੇ ਹੋਰ ਦਾ ਉਪਾਸ਼ਕ ਹੈ। ਜੇ ਗੁਰੂ ਨਾਨਕ ਦੀ ਸਿੱਖੀ ਲੈਣੀ ਹੈ ਫਿਰ ਉਹਨੂੰ ਛੱਡ ਦੇ ਜਾਂ ਇਹਨੂੰ ਛੱਡ ਦੇ, ਇੱਕ ਪਾਸੇ ਲੱਗ ਜਾ। ਹੁਣ ਉਹ ਤੇ ਰਸ ਨਾਲ ਭਰਿਆ ਗਿਆ ਸੀ, ਗੱਲ ਉਹ ਸੀ ਨਾ, ਰਸ ਬਣ ਗਿਆ ਨਾ। ਜਦੋਂ ਬਾਣੀ ਦਾ ਰਸ ਆ ਗਿਆ, ਸਾਰੀ ਰਸ ਛੱਡ ਗਿਆ। ਕਹਿੰਦਾ ਮਹਾਰਾਜ ਹੁਣ ਪਰਵਾਹ ਨਹੀਂ, ਸਿੱਖੀ ਤੇ ਤੁਹਾਡੀ ਉਹ ਲੈਣੀ ਹੈ, ਸਿੱਖੀ ਤੇ ਹੀ ਕਮਾਉਣੀ ਹੈ। ਆਹ ਰਸ ਸਾਨੂੰ ਆਉਣਾ ਚਾਹੀਦਾ। ਜਿਸ ਦਿਨ ਇਹ ਰਸ ਆ ਗਿਆ ਨਾ, ਇਹ ਰਸ ਪੀਆ ਉਹ ਰਸ ਨਹੀਂ ਭਾਵਾ। ਜਿਸ ਦਿਨ ਗੁਰੂ ਦੇ ਸ਼ਬਦ ਦਾ ਰਸ ਆਏਗਾ, ਬਾਣੀ ਦਾ, ਕਥਾ ਦਾ, ਕੀਰਤਨ ਦਾ, ਪਾਠ ਦਾ, ਸੇਵਾ ਦਾ ਰਸ ਆਏਗਾ ਨਾ, ਉਸ ਦਿਨ ਗਾਣਿਆਂ ਦਾ, ਫਿਲਮਾਂ ਦਾ, ਸ਼ੋਆਂ ਦੇ ਸਾਰੇ ਰਸ ਖਤਮ ਹੋ ਜਾਣਗੇ। ਇਹ ਰਸ ਆਉਣਾ ਤੇ ਸ਼ੁਰੂ ਹੋਵੇ ਨਾ। ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਉਹ ਕਦੀ ਦੂਜੇ ਰਸ ਚ ਖੁਆਰ ਨਹੀਂ ਹੁੰਦਾ, ਖਚਤ ਨਹੀਂ ਹੁੰਦਾ, ਜਿਹੜਾ ਗੁਰੂ ਦੇ ਰਸ ਵਿੱਚ ਜੁੜ ਜਾਂਦਾ। ਅਰਦਾਸ ਕਰੋ ਵੀ ਗੁਰੂ ਸਾਹਿਬ ਗੁਰੂ ਦਾ ਰਸ ਆ ਜਾਏ, ਬਾਣੀ ਦਾ ਰਸ ਆ ਜਾਏ, ਟੇਸਟ ਬਣ ਜਾਏ, ਸੰਬੰਧ ਜੁੜਨਾ ਸ਼ੁਰੂ ਹੋ ਜਾਏ ਗੁਰੂ ਨਾਲ, ਬਾਣੀ ਚੰਗੀ ਲੱਗਣ ਲੱਗ ਜਾਏ, ਬਾਣੀ ਮਿੱਠੀ ਲੱਗਣ ਲੱਗ ਜਾਏ।